ਹਾਂਜੀ, ਸਤਿ ਸ਼੍ਰੀ ਅਕਾਲ ਜੀ। ਐਤਵਾਰ ਦਾ ਦਿਨ ਸੀਗਾ ਤੇ ਵੱਜ ਗਏ ਸੀ 4:30 ਤੇ ਆਪਾਂ ਮੁੱਛਾਂ ਮੁੱਛਾਂ ਚਾੜ ਕੇ ਤੇ ਪੱਗ ਪੁੱਗ ਬੰਨ੍ਹ ਕੇ ਆਪਾਂ ਨਿਕਲਣਾ ਸੀਗਾ। ਅੱਜ ਦਿੱਲੀ ਦਾ ਪ੍ਰੋਗਰਾਮ ਆਪਣਾ ਦਿੱਲੀ ਲਾਲ ਕਿਲੇ ਤੇ ਆ। ਤੇ ਮੈਂ ਕਿਹਾ ਮਹਾਰਾਜ ਆਪਾਂ ਨਿਕਲੀਏ ਫਿਰ। ਘਰ ਵਾਲੀ ਤਾਂ ਸੁੱਤੀ ਪਈ ਸੀ। ਮੈਂ ਕਿਹਾ ਬੀਬੀ ਉੱਠ ਖੜ੍ਹ, ਤੂੰ ਕਰਦੇ ਕੁੜਤਾ ਪਜਾਮਾ ਪ੍ਰੈਸ। ਕਹਿੰਦੀ ਦੇਖ ਲਓ ਪਹਿਲਾਂ ਕੁੜਤਾ ਪਜਾਮਾ ਪ੍ਰੈਸ ਕਰਕੇ ਰੱਖਿਆ ਹੋਇਆ, ਕਹਿੰਦੀ ਤੁਸੀਂ ਦੇਖ ਲਿਆ ਕਰੋ। ਮੈਂ ਕਿਹਾ ਮੈਨੂੰ ਸੌਣ ਦੇ, ਫਿਰ ਮੈਂ ਚੱਲਾਂ। ਚੰਗਾ ਫਿਰ, ਸਤਿ ਸ਼੍ਰੀ ਅਕਾਲ। ਲਓ ਵੀ ਵੱਜ ਗਏ 5 ਤੇ ਗੱਡੀ ਹਲੇ ਤੱਕ ਆਈ ਨਹੀਂ ਸੀਗੀ, 5:30 ਹੋ ਗਏ। ਮੈਂ ਕਿਹਾ ਹਰਜਾਪ ਭਾਜੀ ਆ ਜਾ ਜਲਦੀ, ਲੇਟ ਹੋ ਜਾਣਾ ਆਪਾਂ, ਕਿਤੇ ਉਹੀ ਗੱਲ ਨਾ ਹੋਵੇ ਹਰਦੀਪ ਭਾਈ ਸਾਨੂੰ ਗਾਲਾਂ ਕੱਢੇ। ਨਹੀਂ ਉਹ ਨਹੀਂ, ਚੱਕ ਦੇ ਗੱਡੀ ਚੱਕੀ ਪਈ ਆ। ਤੇ ਇੱਧਰ ਮਿੱਤਰੋ ਮਿੱਤਰੋ ਹੋਈ ਪਈ ਆ। ਪਹੁੰਚ ਗਏ ਜੀ ਆਪਾਂ ਗੜ੍ਹ ਸ਼ੰਕਰ ਤੇ ਗੜ੍ਹ ਸ਼ੰਕਰ ਆ ਗਈ ਸੀ ਆਪਣੀ ਗੱਡੀ ਤੇ ਗੱਡੀ ਦੇ ਵਿੱਚ ਬਹਿ ਗਏ ਆਪਾਂ ਸਾਰੇ ਜਣੇ। ਲੈ ਵੀ ਹਰਦੀਪ ਭਾਜੀ ਡਰਾਈਵਰ ਤੇ ਇੱਧਰ ਹਰਜਾਪ ਤੇ ਮੇਰੇ ਨਾਲ ਇੱਧਰ ਪੰਕਜ ਤੇ ਦਿਨੇਸ਼ ਸੁੱਤਾ ਪਿਆ, ਢੋਲੀ ਨੂੰ ਰਾਹ 'ਚੋਂ ਚੱਕਣਾ। ਮੈਂ ਕਿਹਾ ਮਿੱਤਰੋ ਇਹ ਕੀ ਹੋ ਗਿਆ, ਭਾਣਾ ਵਰਤ ਗਿਆ ਇਹ ਤਾਂ। ਆਹ ਨਵਾਂ ਪੁਲ ਫਿਰ ਚਲਾ ਤਾ ਰੋਪੜ ਵਾਲਿਆਂ ਨੇ, ਜਿਹੜਾ ਬੱਸ ਸਟੈਂਡ ਦੇ ਕੋਲੋਂ ਸਿੱਧਾ ਰਸਤਾ ਜਾਂਦਾ ਸੀ, ਇਹ ਪਹਿਲਾਂ ਬੰਦ ਸੀਗਾ, ਹੁਣ ਇਹਨਾਂ ਨੇ ਚਾਲੂ ਕਰ ਦਿੱਤਾ ਮਿੱਤਰੋ। ਕੋਈ ਵੀ ਬੰਦਾ ਹੁਣ ਘੁੰਮ ਕੇ ਨਹੀਂ, ਸਿੱਧਾ ਹੀ ਰੋਪੜ ਜਾ ਸਕਦੇ ਹਾਂ ਆਪਾਂ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਪੰਮਾ ਡੂਮੇਵਾਲ ਸਾਹਿਬ ਦੇ ਦਫ਼ਤਰ 'ਚ। ਉੱਥੇ ਹੋਣਾ ਸੀਗਾ ਅੱਜ, ਕਹਿੰਦੇ ਰਿਹਰਸਲ ਹੋਣੀ ਆ ਪਹਿਲਾਂ। ਰਿਹਰਸਲ ਕਰਨ ਦੇ ਲਈ ਆਪਾਂ ਪੰਮਾ ਡੂਮੇਵਾਲ ਸਾਹਿਬ ਦੇ ਦਫ਼ਤਰ 'ਚ ਪਹੁੰਚ ਗਏ ਮਿੱਤਰੋ। ਆਹ ਲਓ ਜੀ, ਆਹ ਦਫ਼ਤਰ ਵਾ ਦੇ ਉੱਪਰ ਬਣੇ ਹੋਏ ਆ ਰੂਮ। ਹੁਣ ਅਸੀਂ ਇੱਥੇ ਰਹਿਣਾ ਪਾਣਾ ਸੀ, ਮੈਂ ਤੇ ਮੇਰੀ ਘਰ ਵਾਲੀ ਨੇ। ਅਸੀਂ ਹੁਣ ਰੋਪੜ ਰਹਿਣਾ ਪਾਣਾ, ਕਿਉਂਕਿ ਇੱਥੇ ਸਾਡੇ ਘਰੇ ਸਾਡੇ ਨਾਲ ਹੁੰਦੀ ਰਹਿੰਦੀ ਹੈ ਥੋੜ੍ਹੀ ਜਿਹੀ, ਹੈ ਨਾ। ਚਲੋ ਕੋਈ ਨਹੀਂ, ਇੱਧਰ ਰਿਹਰਸਲ ਹੋ ਗਈ ਸ਼ੁਰੂ। ਲਓ ਜੀ, ਆਨੰਦ ਲਓ ਫਿਰ ਹੁਣ।
ਏਕੇ ਦਾ ਹੀ ਰੂਪ ਹੈ, ਜਿਨ੍ਹਾਂ ਜੀਆ ਜੰਤ ਹੈ।
ਵੇਲਾ ਤੋਂ ਹੱਥ ਆਇਆ, ਲੰਘੇ ਉਪਰੰਤ ਹੈ। ਭਾਈ ਰਤੀ ਦਾਸ ਨੂੰ ਰੂਈ ਦੇ ਨਾਲ ਸਾੜ ਕੇ। ਜਿੱਥੇ ਤੁਹਾਨੂੰ ਨਹੀਂ ਪਤਾ ਕਿਸੇ ਨੂੰ, ਉਸ ਪ੍ਰੋਗਰਾਮ 'ਚ ਕਰੀ ਤੁਸੀਂ ਤਿੰਨ। ਫਿਰ ਚਾਂਦਨੀ ਚੌਕ ਲਿਆਂਦਾ ਨੌਵੇਂ ਸਤਿਗੁਰ ਨੂੰ, ਈਨ ਮਨਾਵਣ ਦੇ ਲਈ ਜ਼ੋਰ ਬਥੇਰਾ ਲਾਇਆ। ਉਹ ਧਰਮੋਂ ਡੋਲੇ ਨਾ ਜਦ ਸਤਿਗੁਰ ਤੇਗ ਬਹਾਦਰ ਜੀ, ਆ ਕੇ ਗੁੱਸੇ ਦੇ ਵਿੱਚ ਸ਼ਾਹ ਨੇ ਹੁਕਮ ਸੁਣਾਇਆ। ਆ ਕੇ ਗੁੱਸੇ ਦੇ ਵਿੱਚ ਸ਼ਾਹ ਨੇ ਹੁਕਮ ਸੁਣਾਇਆ। 11 ਮੱਘਰ ਤੇ ਆਏ ਦਿਨ ਉਹ ਵੀਰਵਾਰ ਸੀ, ਜਦ ਜਲਾਲਦੀਨ ਨੇ ਤੇਗ ਦਾ ਵਾਰ ਚਲਾਇਆ। ਜਦ ਜਲਾਲਦੀਨ ਨੇ ਤੇਗ ਦਾ ਵਾਰ ਚਲਾਇਆ।
ਹਾਹਾਕਾਰ ਮਚ ਗਈ, ਕੱਖ ਗਲੀਆਂ ਵਿੱਚ ਰੋਂਦੇ ਨੇ। ਹਾਹਾਕਾਰ ਮਚ ਗਈ, ਕੱਖ ਗਲੀਆਂ ਵਿੱਚ
ਰੋਂਦੇ ਨੇ।
ਇਹ ਧਰਤੀ ਡੋਲ ਗਈ ਤੇ ਅੰਬਰ ਵੀ ਘਬਰਾਇਆ। ਉਹ ਦਸਵੇਂ ਪਾਤਸ਼ਾਹ ਨੇ ਜੱਫੀ ਪਾ ਲਈ ਜੈਤੇ ਨੂੰ। ਦਸਵੇਂ ਪਾਤਸ਼ਾਹ ਨੇ ਜੱਫੀ ਪਾ ਲਈ
ਜੈਤੇ ਨੂੰ।
ਹੈ ਰੰਗ ਰੇਟਾ ਗੁਰ ਕਾ ਬੇਟਾ ਸ਼ਬਦ ਅਲਾਇਆ। ਹੈ ਰੰਗ ਰੇਟਾ ਗੁਰ ਕਾ ਬੇਟਾ
ਸ਼ਬਦ ਅਲਾਇਆ।
ਲਓ ਜੀ, ਕਹਿੰਦੇ 8 ਵੱਜ ਗਏ ਮਿੱਤਰੋ, ਰਿਹਸਲ ਹੋ ਗਈ ਖਤਮ ਤੇ ਗੱਡੀਆਂ ਆਪਣੀਆਂ ਚੱਕ ਲਈਆਂ ਤੇ ਲਓ ਜੀ ਤੁਰ ਪਏ ਆ। ਕਹਿੰਦੇ ਸਾਰਿਆਂ ਨੇ ਟਾਈਮ ਸਿਰ ਉੱਥੇ ਪਹੁੰਚਣਾ ਦਿੱਲੀ 3:30 ਵਜੇ। ਮੈਂ ਕਿਹਾ ਜੀ ਕੋਈ ਚੱਕਰ ਹੀ ਨਹੀਂ, 3:30 ਵਜੇ ਦਿੱਲੀ ਪਹੁੰਚ ਜਾਵਾਂਗੇ ਜੀ। ਇੱਧਰ ਬੰਦੇ ਪਿੱਛੇ ਸੁੱਤੇ ਪਏ ਆ, ਮੈਂ ਕਿਹਾ ਉੱਠ ਖੜੋ ਭਾਈ ਸਾਹਿਬ, ਤੁਸੀਂ ਸਾਰੀ ਦਿਹਾੜੀ ਸੁੱਤੇ ਹੀ ਰਹਿਣਾ। ਇਹ ਲਓ ਜੀ ਪਹੁੰਚ ਗਏ ਸ਼ੰਭੂ ਬਾਰਡਰ 'ਤੇ। ਸ਼ੰਭੂ ਬਾਰਡਰ 'ਤੇ ਬੰਦੇ ਸੀ ਲਏ ਸੀ ਚੱਕ ਸਾਰੇ ਤੇ ਆਪਾਂ ਸ਼ੰਭੂ ਬਾਰਡਰ 'ਤੇ ਪਹੁੰਚ ਗਏ ਜੀ। ਸ਼ੰਭੂ ਤੋਂ ਜਾਣਾ ਸੀਗਾ ਆਪਾਂ ਦਿੱਲੀ। ਦਿੱਲੀ ਇੱਥੋਂ ਸੀਗਾ 212 ਕਿਲੋਮੀਟਰ 'ਤੇ ਦਿੱਲੀ ਸੀਗਾ। ਅਤੇ ਇਹ ਸ਼ੰਭੂ ਜਿੱਥੇ ਮੋਰਚਾ ਲੱਗਿਆ ਸੀਗਾ, ਪਰ ਸਰਕਾਰ ਨੇ ਇਹ ਮੋਰਚਾ ਚੱਕ ਦਿੱਤਾ। ਇਹ ਸ਼ੰਭੂ ਦਾ ਟੋਲ ਜਿੱਥੇ ਆਪਾਂ ਫਿਰ ਲੰਘ ਕੇ ਇੱਥੇ ਢਾਬੇ 'ਤੇ ਗਏ, ਉਡਾਨ ਢਾਬਾ। ਕਹਿੰਦੇ ਰੋਟੀ ਇੱਥੇ ਖਾਣੀ ਆ। ਉੱਥੇ ਗਏ ਤਾਂ ਉਹ ਕਹਿੰਦੇ ਭਾਜੀ ਰੋਟੀ ਨਹੀਂ, ਹਾਲੇ ਤਾਂ ਪਰੌਂਠੇ ਮਿਲਣੇ ਆ। ਨਹੀਂ ਜੀ, ਚਲੋ ਕੈਂਸਲ। ਫਿਰ ਆਪਾਂ ਪਹੁੰਚ ਗਏ ਮੰਨਤ ਢਾਬੇ 'ਤੇ, ਉਹ ਵੀ ਕਹਿਣ ਜੀ ਨਹੀਂ ਜੀ ਹਾਲੇ ਤਾਂ ਪਰੌਂਠੇ ਮਿਲਣੇ ਆ, 10 ਮਿੰਟ ਰਹਿੰਦੇ ਹਾਲੇ ਸਾਡਾ ਜਿਹੜਾ ਰੋਟੀ ਵਾਲਾ ਮੇਨ ਕੋਰਸ ਖੁੱਲ੍ਹਣ ਨੂੰ। ਲਓ ਜੀ ਫਿਰ ਰੋਟੀ ਰੂਟੀ ਖਾਣੀ ਤਾਂ ਸੀਗੀ, 10 ਮਿੰਟ ਮੈਂ ਕਿਹਾ ਕੋਈ ਨਹੀਂ ਵੇਟ ਕਰ ਲਓ ਭਾਈ ਸਾਰੇ ਜਣੇ। ਲਓ ਜੀ ਸਾਰੇ ਜਣਿਆਂ ਨੂੰ ਬਿਠਾ ਲਿਆ ਉਹਨਾਂ ਨੇ ਅੰਦਰ। ਆਹ ਲੈ ਰੈਂਕੂ ਭਾਜੀ ਐਨਕਾਂ ਲਾ ਲਾ ਭਰਾਵਾ, ਅੰਦਰ ਹਨੇਰਾ ਹੀ ਆ। ਇੱਧਰ ਸਾਰੇ ਬੰਦੇ, ਇੱਧਰ ਪੰਮਾ ਭਾਜੀ ਅਤੇ ਸਾਰੇ ਬੰਦੇ ਇੱਧਰ ਬੈਠੇ ਸੀਗੇ ਅਤੇ ਆਪਾਂ ਛਕਣਾ ਸੀਗਾ ਹੁਣ ਲੰਗਰ। ਲੰਗਰ ਛਕ ਕੇ ਅਤੇ ਫੇਰ ਜਾਣਾ ਸੀ ਆਪਾਂ ਦਿੱਲੀ ਨੂੰ। ਲਓ ਜੀ ਇੱਧਰ ਆ ਗਿਆ ਜੀ ਸ਼ਾਹੀ ਪਨੀਰ, ਨਾਲ ਚਟਣੀ, ਨਾਲ ਦਾਲ ਅਤੇ ਨਾਲ ਖੱਟਾ ਅਤੇ ਨਾਲ ਅਚਾਰ ਅਤੇ ਰੋਟੀਆਂ ਬੜੀਆਂ ਵੱਡੀਆਂ ਵੱਡੀਆਂ ਸੀਗੀਆਂ। ਮਿੱਤਰੋ ਅੱਤ ਕਰਾਤੀ ਰੋਟੀ ਖਾ ਕੇ ਤਾਂ, ਪੂਰੀਆਂ ਤਿੰਨ ਤਿੰਨ ਰੋਟੀਆਂ ਛਕ ਕੇ। ਅਤੇ ਲਓ ਵੀ ਆਪਾਂ ਪਹੁੰਚ ਗਏ ਕੁੰਡਲੀ। ਇਹ ਹੈਗਾ ਜੀ ਬਾਰਡਰ, ਕੁੰਡਲੀ ਬਾਰਡਰ, ਜਿੱਥੇ ਪਹਿਲਾਂ 1.5 ਸਾਲ ਧਰਨਾ ਚੱਲਿਆ ਸ਼ੰਭੂ ਬਾਰਡਰ 'ਤੇ। ਸ਼ੰਭੂ ਬਾਰਡਰ ਤੋਂ ਬਾਅਦ ਫਿਰ ਇਹ ਸਾਰੇ ਸਿੰਘੂ ਬਾਰਡਰ 'ਤੇ ਚਲੇ ਗਏ। ਹੁਣ ਤਾਂ ਉੱਥੇ ਦੀ ਜਿਹੜੀ ਦਿਸ਼ਾ ਨਿਰਦੇਸ਼ ਹੀ ਬਦਲ ਗਏ ਆ। ਇੱਥੇ ਸਾਡਾ ਧਰਨਾ ਚੱਲਦਾ ਹੁੰਦਾ ਸੀਗਾ ਅਤੇ ਇੱਥੋਂ ਹੁਣ ਧਰਨੇ ਜਿਹੜੇ ਆ ਹਟ ਗਏ ਆ। ਵਧੀਆ ਇਹਨਾਂ ਨੇ ਰੋਡ ਬਣਾ ਤੇ ਦਿੱਲੀ ਤੱਕ, ਪੂਰੇ ਨਜ਼ਾਰੇ ਨਾਲ ਬੰਦਾ ਦਿੱਲੀ ਜਾ ਸਕਦਾ। ਅਤੇ ਸਾਨੂੰ ਦਿੱਲੀ ਜਾਂਦੇ ਜਾਂਦੇ ਫਿਰ ਜਿਹੜੇ ਅਸੀਂ ਦਿੱਲੀ ਦੇ ਵਿੱਚ ਐਂਟਰ ਹੋ ਗਏ, ਪਰ ਦਿੱਲੀ ਦੇ ਵਿੱਚ ਪ੍ਰਦੂਸ਼ਣ ਹਾਲੇ ਵੀ ਬਹੁਤ ਜ਼ਿਆਦਾ ਵਾ, ਬਹੁਤ ਜ਼ਿਆਦਾ ਗਰਮੀ।
ਏਸੀ ਤੋਂ ਬਿਨਾਂ ਮਤਲਬ ਉੱਥੇ ਸਰਦਾ ਨਹੀਂ। ਇਹ ਜਿਹੜੇ ਪਹਾੜ ਤੁਸੀਂ ਦੇਖ ਰਹੇ ਹੋ, ਇਹ ਕੂੜੇ ਦੇ ਪਹਾੜ ਨੇ ਦਿੱਲੀ ਦੇ ਵਿੱਚ। ਇੱਥੇ ਕਿੱਥੇ ਬੁਰੇ ਹਾਲ ਹੋ ਜਾਂਦੇ ਆ। ਮੇਰੀ ਘਰ ਵਾਲੀ ਪਿੱਛੇ ਮੈਨੂੰ ਐਂ ਐਂ ਕਰੀ ਜਾਂਦੀ ਹੈ, ਹੁਣ ਪਤਾ ਨਹੀਂ ਇਹਨੂੰ ਕੀ ਚਾਹੀਦਾ। ਲਓ ਜੀ, ਇਹ ਪਹੁੰਚ ਗਏ ਕਸ਼ਮੀਰੀ ਗੇਟ। ਇਹ ਹੈ ਦਿੱਲੀ ਦਾ ਸਭ ਤੋਂ ਵੱਡਾ ਬੱਸ ਅੱਡਾ, ਜਿੱਥੇ ਤੁਸੀਂ ਜਾ ਕੇ ਉਤਰਦੇ ਹੋ ਦਿੱਲੀ ਦੇ ਵਿੱਚ। ਅਤੇ ਇਹਦੀ ਬੈਕ ਸਾਈਡ 'ਤੇ ਹੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਹੈ। ਦਿੱਲੀ ਦੇ ਬੱਸ ਅੱਡੇ ਤੋਂ ਸਿਰਫ 1 ਕਿਲੋਮੀਟਰ ਦੀ ਦੂਰੀ 'ਤੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਸਥਾਪਿਤ ਵਾ ਅਤੇ ਉਹ ਤੋਂ 500 ਮੀਟਰ ਦੀ ਦੂਰੀ 'ਤੇ ਲਾਲ ਕਿਲ੍ਹਾ ਵਾ, ਜਿੱਥੇ ਸਾਡਾ ਪ੍ਰੋਗਰਾਮ ਲੱਗਣਾ ਸੀਗਾ। ਅਤੇ ਆਪਾਂ ਪਹਿਲਾਂ ਪਹੁੰਚ ਗਏ ਗੁਰਦੁਆਰਾ ਸ਼੍ਰੀ ਸ਼ੀਸ਼ਗੰਜ ਸਾਹਿਬ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਨੇ ਹਿੰਦ ਧਰਮ ਦੀ ਰੱਖਿਆ ਦੇ ਲਈ ਇੱਥੇ ਆਪਣਾ ਬਲੀਦਾਨ ਦੇ ਦਿੱਤਾ ਸੀ। ਇਹ ਹੈ ਚਾਂਦਨੀ ਚੌਂਕ ਦਿੱਲੀ ਅਤੇ ਇੱਥੇ ਗੁਰਦੁਆਰਾ ਸਾਹਿਬ ਸਥਾਪਿਤ ਹੈ। ਇੱਥੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਪਹਿਲਾਂ ਲੰਗਰ ਛਕਿਆ ਅਤੇ ਲੰਗਰ ਛਕ ਕੇ ਅਤੇ ਫਿਰ ਸਾਨੂੰ ਉਹਨਾਂ ਨੇ ਰੂਮ ਦੇ ਦਿੱਤੇ ਦੋ, ਅਤੇ ਆਪਾਂ ਆਪਣੇ ਆਪਣੇ ਰੂਮ ਦੇ ਵਿੱਚ ਚਲੇ ਗਏ। ਅਤੇ ਬਾਬਾ ਜੀ ਹੁਣੀ ਸਾਡੇ ਲਈ ਚਾਹ ਪਾਣੀ ਦਾ ਪ੍ਰਬੰਧ ਕਰਦੇ ਸੀਗੇ। ਕਹਿੰਦੇ ਆਹ ਲਓ ਬਈ ਚਾਹ ਅਤੇ ਨਾਲ ਪਾਣੀ। ਲਓ ਮਿੱਤਰੋ, ਚਾਹ ਆ ਗਈ ਆ। ਨਾਲ ਕਹਿੰਦੇ 10-10 ਰੁਪਏ ਵਾਲੇ ਵੱਡੇ ਬਿਸਕੁਟਾਂ ਦੇ ਪੈਕਟ ਲਿਆਓ। ਵੀ ਮੈਂ ਸੋਚਾਂ 'ਚ ਪੈ ਗਿਆ ਕਿਹੜੇ 10 ਰੁਪਏ ਦੇ ਵੱਡੇ ਵੱਡੇ ਪੈਕਟ ਮਿਲਣਗੇ। ਇੱਧਰ ਪੱਗਾਂ ਸਜਾ ਲਈਆਂ ਮਿੱਤਰੋ, ਕਿਉਂਕਿ ਟਾਈਮ ਬਿਲਕੁਲ ਘੱਟ ਸੀਗਾ ਕਿ ਸ਼ਾਮ ਨੂੰ ਠੀਕ 9:30 ਵਜੇ ਦਾ ਸਾਨੂੰ ਟਾਈਮ ਦਿੱਤਾ ਸੀ, ਪਰ ਪ੍ਰੋਗਰਾਮ ਥੋੜ੍ਹਾ ਜਿਹਾ ਲੇਟ ਹੋਣ ਦੇ ਕਰਕੇ ਸਾਨੂੰ 10:30 ਤੋਂ ਵੀ ਬਾਅਦ ਲਾਇਆ ਗਿਆ। ਥੋੜ੍ਹੀ ਤਕਨੀਕੀ ਹੋ ਜਾਂਦਾ, ਵੱਡੇ ਪ੍ਰੋਗਰਾਮਾਂ ਦੇ ਵਿੱਚ ਟਾਈਮ ਘੱਟ ਵੱਧ ਹੋ ਜਾਂਦਾ। ਪਰ ਤੁਸੀਂ ਜਦੋਂ ਸ਼ੀਸ਼ਗੰਜ ਸਾਹਿਬ ਤੋਂ ਦਿੱਲੀ ਲਾਲ ਕਿਲ੍ਹੇ 'ਤੇ ਜਾ ਰਹੇ ਹੁੰਦੇ ਹੋ ਤਾਂ ਉੱਥੇ ਬਹੁਤ ਵਧੀਆ ਬਾਜ਼ਾਰ, ਛੋਟੇ ਨਿਆਣਿਆਂ ਦੇ ਕੱਪੜੇ ਤੁਹਾਨੂੰ ਮਿਲਣਗੇ, ਬੈਗ ਮਿਲਣਗੇ, ਜਿਹੜੀਆਂ ਲੁੱਟਾਂ ਖੋਹਾਂ ਵਾਲੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ, ਮਤਲਬ ਘੜੀਆਂ ਘੁੜੀਆਂ ਬਹੁਤ ਉੱਥੇ ਪਈਆਂ। ਜਿਹੜੀ ਘੜੀ ਤੁਸੀਂ 5-5 ਹਜ਼ਾਰ ਦੀ ਇੱਥੋਂ ਖਰੀਦੋ ਤਾਂ 300-300 ਰੁਪਏ ਦੀ ਮਿਲਦੀ ਸੀਗੀ। ਅਸੀਂ ਪਰ ਲਈ ਕੋਈ ਨਹੀਂ, ਕਿਉਂਕਿ ਪਤਾ ਨਹੀਂ ਹੁੰਦਾ ਕਿਸੇ ਦੀ ਨਾ ਹੋਵੇ, ਅਗਲਾ ਸਾਨੂੰ ਫੜ ਲਵੇ, ਚੋਰੀ ਦਾ ਮਾਲ ਹੁੰਦਾ ਕਈ ਵੇਲੇ ਬੰਦਿਆਂ ਕੋਲ। ਕਈ ਬੰਦੇ ਤਾਂ ਐਪਲ ਦੀਆਂ ਘੜੀਆਂ ਵੀ ਵੇਚਦੇ ਸੀ 500-500 ਦੀਆਂ, ਪਰ ਨਹੀਂ ਲਿਆ ਨਹੀਂ ਅਸੀਂ। ਆਹ ਲਓ ਜੀ, ਦਿੱਲੀ ਦਾ ਲਾਲ ਕਿਲ੍ਹਾ, ਬਹੁਤ ਜ਼ਿਆਦਾ ਰਸ਼ ਤੁਸੀਂ ਦੇਖ ਸਕਦੇ ਹੋ। ਅਤੇ ਆਪਾਂ ਪਹੁੰਚ ਗਏ ਜੀ ਫਿਰ ਦਿੱਲੀ ਫਤਿਹ ਦਿਵਸ, ਜਿੱਥੇ ਸਾਡਾ ਪ੍ਰੋਗਰਾਮ ਸੀ। ਉੱਥੇ ਸਾਡੀ ਸਾਊਂਡ ਚੈੱਕਅਪ ਜਿਹੜਾ ਉਹ ਹੋਣਾ ਸੀਗਾ, ਸਾਊਂਡ ਦਾ ਜਿਹੜਾ ਰਿਜ਼ਲਟ ਚੈੱਕ ਕਰਨ ਲਈ ਉੱਥੇ ਜਾਣਾ ਪੈਂਦਾ, ਸਾਊਂਡ ਚੈੱਕ ਹੋਣੀ ਸੀਗੀ। ਅਤੇ ਉਹ ਅਸੀਂ ਪਹੁੰਚ ਗਏ ਸੀਗੇ ਪੂਰੇ ਠੀਕ 5 ਵਜੇ, ਸਾਨੂੰ ਉੱਥੇ ਉਹਨਾਂ ਨੇ ਸੱਦਿਆ ਹੋਇਆ ਸੀਗਾ।
ਅੱਜ ਇੱਥੇ ਹੋਊਗਾ ਪਰਫਾਰਮੈਂਸ।
ਅਤੇ ਲਓ ਜੀ, ਰਿਹਰਸ ਜਿਹੜਾ ਸਾਊਂਡ ਚੈੱਕ ਦਾ ਸਿਸਟਮ ਆ ਉਹ ਚੱਲ ਰਿਹਾ ਪੂਰੇ ਜ਼ੋਰਾਂ ਸ਼ੋਰਾਂ 'ਤੇ।
देखो, ठीक है।
हाँ जी सर, बोलिए। सर, बेस कम है, बेस बढ़ाइए। ऊपर बेस हमें सुनाई नहीं दे रहा।
देखो।
ਸਨੇਅਰ ਅਪ ਕਰਨਾ।
ਹਜੇ ਮੁੱਕਿਆ ਨਹੀਂ, ਅਗਲਾ ਪਾਰਟ ਥੋੜ੍ਹੇ ਟਾਈਮ ਬਾਅਦ। Thank you very much.